ਬਹੁਤ ਜਲਦੀ ਅਸੀਂ ਲੀਗਲ ਐਕਸ਼ਨ ਵੀ ਲਵਾਂਗੇ ਔਰ ਤੁਹਾਡੇ ਖਿਲਾਫ ਤੁਹਾਡੀ ਹਿੱਕ ਦੇ ਵਿੱਚ ਗੋਡਾ ਦੇ ਕੇ ਔਰ ਪੀਡੀਸੀ ਦੀ ਧਰਤੀ ਤੇ ਅਸੀਂ ਇਤਿਹਾਸ ਰਚਾਂਗੇ ਕਿ ਪਟਵਾਰੀ ਜਮਾਤ ਨੂੰ ਕਿਵੇਂ ਤੰਗ ਕਰ
ਉਹ ਗੱਲਾਂ, ਸਰਕਾਰ ਦੇ ਝੂਠੇ ਦਾਅਵੇ ਅੱਜ ਅਸੀਂ ਖੁਦ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਏ ਆ। ਅੱਜ ਅਸੀਂ ਜੋ ਸਰਕਾਰ ਦੁਆਰਾ ਵਪਾਰੀ ਵਰਗ ਨੂੰ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਛੋਟੇ ਵਪਾਰੀਆਂ ਨੂੰ ਖਤਮ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਉਹਦੇ ਸੰਬੰਧੀ ਅੱਜ ਅਸੀਂ ਤੁਹਾਡੇ ਸਾਹਮਣੇ ਸਾਹਮਣੇ ਲੈ ਕੇ ਆਏ ਆ। ਪੰਜਾਬ ਸਰਕਾਰ ਦੀ ਸੱਚਾਈ, ਮੁਲਾਜ਼ਮਾਂ ਲਈ, ਵਪਾਰੀਆਂ ਲਈ ਵਪਾਰੀਆਂ ਲਈ ਕੀ ਮਾਰੂ ਨੀਤੀਆਂ ਬਣਾਈਆਂ।
ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜੇ ਆਪਾਂ ਇਸੇ ਤਰ੍ਹਾਂ ਚਾਹਾਂ ਹੀ ਪੀਣੀਆਂ ਏ, ਪਾਣੀ ਦੁਕਾਨਾਂ 'ਚ ਬੈਠ ਕੇ ਪੀਣਾ ਏ, ਤੇ ਆਪਾਂ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਬੈਠ ਕੇ, ਬਹੁਤ ਸਾਰੇ ਵੀਰ ਗੁਰਦਾਸਪੁਰ ਤੋਂ ਆਏ ਆ ਤੇ ਮੇਰੇ ਖਿਆਲ ਸਭ ਤੋਂ ਬਾਰਡਰ ਦੇ ਨੇੜਿਓਂ ਡੇਰਾ ਬਾਬਾ ਨਾਨਕ ਆ, ਉਹ ਵੀ ਡੇਰੇ ਬਾਬੇ ਨਾਨਕ ਬੈਠ ਕੇ ਵੀ ਚਾਹ ਪੀ ਸਕਦੇ ਸੀ। ਜੇ ਅਸੀਂ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰ ਲਈਏ, ਉਹ ਖੇਮਕਰਨ ਖਾਲੜੇ ਬੈਠ ਕੇ ਵੀ ਚਾਹ ਪੀ ਸਕਦੇ ਸੀ। ਜੇ ਫਾਜ਼ਿਲਕੇ ਅਬੋਹਰ ਦੀ ਗੱਲ ਕਰ ਲਈਏ ਤੇ ਉਹ ਵੀ ਬਾਰਡਰ ਤੇ ਬੈਠ ਕੇ ਚਾਹ ਪੀ ਸਕਦੇ ਸੀ। ਜੇ ਅਸੀਂ ਬਠਿੰਡਾ, ਮਾਨਸਾ, ਬੁਢਲਾਡਾ ਤੇ ਬਰੇਟੇ ਵਾਲੀਆਂ ਹੱਦਾਂ ਦੀ ਗੱਲ ਕਰ ਲਈਏ ਤੇ ਉਹ ਵੀ ਉੱਥੇ ਬਹਿ ਕੇ ਚਾਹ ਪੀ ਸਕਦੇ ਸੀ। ਸੋ ਸਾਥੀਓ, ਇਹ ਚਾਹ ਪੀਣ ਦਾ ਟਾਈਮ ਨਹੀਂ। ਜੇ ਆਪਾਂ ਅੱਜ ਇੱਕ ਦਿਨ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।